ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਆ ਬਈ, ਆਪਣਾ ਬਲਾਕ ਸੰਮਤੀ ਜੋ ਚੋਣਾਂ ਆ ਗਈਆਂ ਆਪਣੀਆਂ, ਉਹਦੇ ਵਿੱਚ ਆਪਾਂ ਸਾਰੇ ਭਰਾਵਾਂ ਨੇ ਪਿੰਡ ਵੱਲੋਂ ਆਪਾਂ ਜਗਦੇਵ ਸਿੰਘ ਮਾਨ ਆ, ਜਿਹੜਾ ਮੁੰਡਾ ਤੇਰਾ ਦੋ ਹਜ਼ਾਰ ਤੇਰਾਂ ਤੋਂ ਮਿਹਨਤ ਕਰ ਰਿਹਾ ਪਾਰਟੀ ਖਾਤਰ, ਵਧੀਆ ਇਮਾਨਦਾਰ ਮੁੰਡਾ ਗਾ ਤੇ ਸਾਰੇ ਪੱਖਾਂ ਤੋਂ ਸਹੀ ਹੈਗਾ। ਤੇ ਆਪਾਂ ਸਾਰੇ ਪਿੰਡ ਨੇ ਮੈਂ ਫੈਸਲਾ ਕੀਤਾ ਵੀ ਆਪਾਂ ਬਲਾਕ ਸੰਮਤੀ ਦੀ ਚੋਣ ਸੇਖੇ ਵੱਲੋਂ ਵੀਰ ਨੂੰ ਲੜਾਈਏ। ਜੋ ਸਾਰਿਆਂ ਨੇ ਬਾਈਆਂ ਨੇ ਸਹਿਮਤੀ ਦਿੱਤੀ ਹੈ ਇੱਥੇ, ਕਿਉਂਕਿ ਬੇਦਾਗ ਬੰਦਾ ਤੇਰਾਂ ਤੋਂ ਬਾਈ ਤੁਰਿਆ ਹੋਇਆ, ਮਿਹਨਤ ਆ ਬੰਦੇ ਦੀ, ਇੱਕ ਰੁਪਈਏ ਦਾ ਕੋਈ ਤੇ ਦਾਗ ਨਹੀਂ ਹੈਗਾ, ਸਾਫ ਸੁਥਰਾ ਬੰਦਾ। ਮੈਂ ਨਗਰ ਨੂੰ ਬਈ ਇਹੀ ਬੇਨਤੀ ਕਰਦਾ ਵੀ ਥੋੜ੍ਹਾ ਨਾ ਆਪਾਂ ਪਾਰਟੀ ਬਾਜ਼ੀਆਂ ਨੂੰ ਸਾਈਡ ਕਰਕੇ, ਕਿਉਂਕਿ ਸਰਕਾਰ ਬਈ ਜੋ ਸਰਕਾਰ ਆ ਗਈ, ਜੋ ਪਿੰਡ ਦੇ ਨਗਰ ਦੇ ਕੰਮ ਨੇਗੇ, ਉਹ ਸਰਕਾਰ ਦੇ ਨੁਮਾਇੰਦੇ ਹੀ ਕਰਦੇ ਨੇ ਬਈ। ਕਿਉਂਕਿ ਇਹ ਜਦੋਂ ਆਪਾਂ ਸਰਕਾਰ ਦੇ ਵਿੱਚ ਆ, ਸਰਕਾਰ ਦਾ ਬੰਦਾ ਜਿੱਤੂਗਾ ਤੇ ਆਪਣੇ ਪ- ਆਪਣੇ ਪਿੰਡ ਤੋਂ ਬੈਨੀਫਿਟ ਹੋਊਗਾ, ਜੇ ਗ੍ਰਾਂਟਾਂ ਆਉਣਗੀਆਂ, ਜੋ ਪੈਸੇ ਆਉਣਗੇ, ਸੰਮਤੀ 'ਚ ਪੈਸਾ ਪਊਗਾ ਬਈ, ਹੈ ਨਾ ਉਹ। ਤੇ ਬਾਈ ਜਗਦੇਵ ਦਾ ਸਾਥ ਦੇਈਏ, ਹੈ ਨਾ ਸਾਰੇ ਨੂੰ। ਮੈਂ ਫਿਰ ਤਹਿ ਦਿਲੋਂ ਕਹਿ ਰਿਹਾ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ, ਸਾਰੀ ਪੰਚਾਇਤ ਵੱਲੋਂ ਤੇ ਸਾਰੇ ਨਗਰ ਦੇ ਨੁਮਾਇੰਦਿਆਂ ਵੱਲੋਂ ਵੀ ਐਂ ਕਰਕੇ ਬਾਈ ਸਾਥ ਦਈਏ ਜਗਦੇਵ ਬਾਈ ਦਾ। ਧੰਨਵਾਦ ਜੀ।